ਹਾਂਜੀ, ਇਸ ਵੇਲੇ ਚੌਂਕੀ ਅ, ਮਾਨਾ ਜਿਹੜਾ ਟੋਲ ਪਲਾਜ਼ਾ ਵਾ, ਉਸ ਜਗ੍ਹਾ ਦੇ ਉੱਤੇ ਖੜੇ ਆ। ਜਿਹੜਾ ਇਹ ਰੋਡ ਵਾ, ਇਹ ਫਰੀਦਕੋਟ ਨੂੰ ਚੰਡੀਗੜ੍ਹ ਵਰਗੇ ਸ਼ਹਿਰਾਂ ਨਾਲ, ਲੁਧਿਆਣੇ ਵਰਗੇ ਸ਼ਹਿਰਾਂ ਦੇ ਨਾਲ ਜੋੜਦਾ ਵਾ। ਇੱਥੋਂ ਅਨੇਕਾਂ ਮੰਤਰੀ ਵੀ ਲੰਘਦੇ ਆ, ਹੋਰ ਵੀ ਲੰਘਦੇ ਆ, ਪਰ ਉਹਨਾਂ ਦਾ ਧਿਆਨ ਮੈਂ ਇੱਕ ਗੱਲ ਤੇ ਦਿਵਾਉਣਾ ਚਾਹੁੰਦਾ ਵਾਂ। ਵੀਡੀਓ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਸਾਨੂੰ ਇਹ ਲੱਗਦਾ ਵਾ ਕਿ ਇਸ ਮਸਲੇ ਤੇ ਗੱਲ ਕਰਨੀ ਸਾਡੀ ਅ, ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਸਾਹਮਣੇ ਤੁਸੀਂ ਕੈਬਨ ਦੇਖ ਰਹੇ ਹੋ, ਇਹ ਕੈਬਨ ਆ ਜਿਹੜੇ, ਇਸ ਕੈਬਨ ਦੇ ਵਿੱਚ ਜਿਹੜੇ ਬਾਹਰਲੇ ਰਾਜਾਂ ਤੋਂ ਮੁੰਡੇ ਕੁੜੀਆਂ ਨੌਕਰੀ ਕਰਦੇ ਆ, ਚੰਗੀ ਗੱਲ ਆ, ਉਹਨਾਂ ਵਾਸਤੇ ਇਹ ਪ੍ਰਬੰਧ ਕੀਤੇ ਹੋਏ ਆ। ਸਿਆਲਾਂ ਦੇ ਵਿੱਚ ਜਿਹੜੇ ਹੀਟਰਾਂ ਦੇ ਪ੍ਰਬੰਧ ਹੁੰਦੇ ਆ, ਉੱਥੇ ਹੀ ਜਿੱਥੇ ਗਰਮੀਆਂ ਤੋਂ ਉਹਦੇ ਨਾਲ ਏਸੀਆਂ ਦੇ ਪ੍ਰਬੰਧ ਮੈਨੂੰ ਲੱਗਦਾ ਵੀ ਹੋ ਸਕਦੇ ਇਹਦੇ ਵਿੱਚ। ਬਾਕੀ ਕੈਬਨ ਸਾਰੇ ਬੰਦ ਆ, ਕਿਸੇ ਪਾਸਿਓਂ ਕੋਈ ਹਵਾ ਨਹੀਂ। ਪਰ ਇਹ ਜਿਹੜਾ nationalhighway ਆ, ਮੈਂ ਜੇ ਇਹਦੀ ਗੱਲ ਕਰਾਂ, ਇਹ ਜਿਹੜਾ nationalhighway, ਇਹਦੇ ਉੱਤੇ ਜਿਹੜੇ ਲੋਕਲ ਮੁੰਡੇ ਇੱਥੋਂ ਦੇ ਕੰਮ ਕਰਦੇ ਆ, ਉਹਨਾਂ ਦੇ ਮੈਂ ਹਾਲ ਦਿਖਾਉਣੇ ਚਾਹੁੰਦਾ ਵਾਂ। ਆ ਇਹ ਮੁੰਡਿਆਂ ਵਾਸਤੇ ਨੇ ਝੁੱਗੀਆਂ ਪਾ ਕੇ ਦਿੱਤੀਆਂ ਹੋਈਆਂ ਨੇ। ਪ੍ਰਤੀਤ ਇੰਜ ਹੁੰਦਾ ਵਾ ਜਿਵੇਂ ਕੋਈ ਅ, ਭਿਖਾਰੀ ਸਾਈਡ ਤੇ ਬਹਿ- ਬਹਿੰਦਾ ਹੋਵੇ, ਭਿਖਾਰੀ ਜਿਵੇਂ ਕੋਈ ਸਾਈਡ ਤੇ ਬੈਠ ਕੇ ਭੀਖ ਮੰਗਦਾ ਹੋਵੇ ਤੇ ਉਹਨੂੰ ਇਹੋ ਜਿਹਾ ਪ੍ਰਬੰਧ ਕਰਕੇ ਤਾਂ ਉਵੇਂ ਲੱਗਦਾ। ਫੁੱਟਪਾਥ ਦੇ ਉੱਤੇ ਇਹ ਮੁੰਡਿਆਂ ਨੂੰ, ਨੌਜਵਾਨਾਂ ਨੂੰ ਝੋਪੜੀ ਪਾ ਕੇ ਦਿੱਤੀ। ਤੁਹਾਨੂੰ ਹਾਲ ਦਿਖਾ ਦੇਣਾ ਚਾਹੁੰਦਾ ਵਾਂ। ਆਹ ਸਾਰਾ ਅੰਦਰੋਂ ਵੋਟਾਂ ਵਾਲੀਆਂ ਫਲੈਕਸਾਂ ਨੇ, ਪੱਲੀਆਂ ਲਾ ਕੇ ਹੋਰ ਤਰੀਕੇ ਦੇ ਨਾਲ ਜਿਹੜਾ ਉਰੇ ਪ੍ਰਬੰਧ ਕੀਤਾ ਹੋਇਆ ਵਾ। ਉੱਪਰ ਜਿਹੜੀਆਂ ਆ ਸਲੇਟਾਂ ਨੇ, ਉੱਪਰ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੇ ਐਂਗਲ ਨੇ, ਇਹ ਵੀ ਜਗਾੜੂ ਕੰਮ ਕਰਕੇ ਮੁੰਡਿਆਂ ਵਾਸਤੇ ਲਾਏ ਹੋਏ ਨੇ। ਸੋ ਕੋਈ ਚਾਦਰ ਕਿਸ ਦੀ ਡਿੱਗੀ ਪਈ ਆ। ਸੋ ਇਹਦੇ ਪਿੱਛੇ ਮੈਂ ਹੋਰ ਵੀ ਤੁਹਾਨੂੰ ਚੀਜ਼ ਦਿਖਾਉਣੀ ਚਾਹੁੰਦਾ ਵਾਂ। ਆਹ ਸਰਕਾਰੀ ਜਿਹੜਾ ਬੋਰਡ ਹੁੰਦਾ ਵਾ, ਉਹ ਸਰਕਾਰੀ ਬੋਰਡ ਵੀ ਇੱਥੇ ਲਾਇਆ ਹੋਇਆ ਵਾ। ਜਿਹੜਾ ਸਰਕਾਰੀ ਬੋਰਡ ਆ, ਉਹ ਵੀ ਇੱਥੇ ਲਾਇਆ ਹੋਇਆ ਵਾ। ਤੇ ਦੂਸਰਾ ਜਿਹਦੀ ਕੰਸਟਰਕਸ਼ਨ ਦੀ ਗੱਲ ਕਰੀਏ, ਉਹ ਵੀ ਮੈਂ ਤੁਹਾਨੂੰ ਦਿਖਾ ਦੇਣੀ ਚਾਹੁੰਦਾ ਵਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਕੀਤਾ ਹੋਇਆ ਵਾ। ਆਖਿਰਕਾਰ ਜੇ ਲੋਕਲ ਮੁੰਡਿਆਂ ਦੇ ਨਾਲ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਕੀ ਜਿਹੜੇ ਇੱਥੋਂ ਦੇ ਮੈਨੇਜਰ ਵਾ ਜਾਂ ਜਿਹੜੇ ਇੱਥੋਂ ਦੇ ਅਧਿਕਾਰੀ ਨੇ, ਕੀ ਉਹ ਇਹ ਨੌਜਵਾਨ ਜਿਹੜੇ ਮੁੰਡੇ ਤੇ ਕੁੜੀਆਂ ਇੱਥੇ ਕੰਮ ਕਰਦੇ ਆ, ਮੁੰਡੇ ਮੋਸਟਲੀ ਜ਼ਿਆਦਾ ਹੁੰਦੇ ਆ ਉਰੇ, ਇਸ ਤਰੀਕੇ ਦੇ ਨਾਲ ਮੁੰਡੇ ਇਹ ਬੈਰੀਕੇਡ ਲਾ ਕੇ ਬਹਿੰਦੇ ਆ, ਬੈਰੀਕੇਟਿੰਗ ਲਾ ਕੇ ਬਹਿੰਦੇ ਆ। ਜਦੋਂ ਕੋਈ ਵੀ ਬੰਦਾ ਵੀਆਈਪੀ ਲਾਈਨ ਆਉਂਦੀ ਆ ਜਾਂ ਕਿਸੇ ਤਰੀਕੇ ਦੀ ਕੋਈ ਕੱਢਣਾ ਹੁੰਦਾ ਤਾਂ ਇਹ ਮੁੰਡੇ ਇੱਥੇ ਇਹਨੂੰ ਖਿੱਚਦੇ ਆ। ਸੋ ਇਹ ਇਹਨਾਂ ਤਸਵੀਰਾਂ ਨੇ, ਆਹ ਦੇਖ ਸਕਦੇ ਹੋ, ਉਸ ਤਰੀਕੇ ਦੇ ਨਾਲ ਜਿਹੜੇ ਪਿੱਲਰ ਲਾ ਕੇ, ਪੈਪ ਲਾ ਕੇ ਜਗਾੜੂ ਕੰਮ ਕੀਤੇ ਹੋਏ ਆ। National Highway Authority of India ਤੱਕ ਇਹ ਤਸਵੀਰਾਂ ਪਹੁੰਚਦੀਆਂ ਕਰੋ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਹੋ ਕੀ ਰਿਹਾ ਵਾ, ਇੱਥੇ ਚੱਲ ਕੀ ਰਿਹਾ ਵਾ। ਇਹ ਮੁੰਡਿਆਂ ਵਾਸਤੇ ਚੰਗਾ ਪ੍ਰਬੰਧ ਹੋਣਾ ਚਾਹੀਦਾ ਜਿਹਦੇ ਵਿੱਚ ਇਹ ਸੇਫ ਹੋ ਸਕਣ, ਜਿਹਦੇ ਵਿੱਚ ਇਹਨਾਂ ਦੀ ਜਾਨ ਨੂੰ ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਨਾ ਹੋ ਸਕੇ। ਕੋਸ਼ਿਸ਼ ਕਰਦੇ ਆ ਮੈਨੇਜਰ ਸਾਹਿਬ, ਜੇ ਕੋਈ ਚੰਗਾ ਅਧਿਕਾਰੀ ਸਾਨੂੰ ਮਿਲਦਾ, ਉਹਦੇ ਉਹਦਾ ਉਹਦਾ ਜਵਾਬ ਲਵਾਂਗੇ ਅਸੀਂ। ਪਰ ਅ, ਉਦੋਂ ਪਹਿਲਾਂ ਦੇਖਦੇ ਆ ਵੀ ਕੀ ਕਿਸੇ ਤਰੀਕੇ ਦਾ ਜਿਹੜਾ ਕੋਈ ਪ੍ਰਸ਼ਾਸਨ ਆ ਉਹ ਨਿਗਾਹ ਇਸ ਉੱਤੇ ਮਾਰਦਾ ਵਾ। ਪਿੱਛੋਂ ਵੀ ਤਸਵੀਰ ਦਿਖਾ ਦੇਣੀ ਚਾਹੁੰਦਾ ਵਾ। ਸੋ ਇਧਰੋਂ ਵੀ ਜਿਹੜੀ ਤਸਵੀਰ ਦਿਖਾ ਦੇਣੀ ਚਾਹੁੰਦਾ ਵਾ, ਆ ਇਸ ਤਰੀਕੇ ਦੇ ਨਾਲ ਇਹ ਮੁੰਡਿਆਂ ਨੂੰ ਝੌਂਪੜੀ ਪਾ ਕੇ ਦਿੱਤੀ ਹੋਈ ਆ।